ਡਾਕਟਰ ਸਾਹਿਬ, ਹੁਣ ਸਾਡੇ ਦਰਸ਼ਕਾਂ ਨੂੰ ਦੱਸੋ, ਜੋ Sarbat Khalsa ਵਿੱਚ ਜੋ ਮਤੇ ਪਾਸ ਕੀਤੇ ਗਏ ਨੇ, ਉਹਨਾਂ ਬਾਰੇ ਵੇਰਵੇ ਬਾਰੇ ਦੱਸੋ।
ਦੇਖੋ, ਹਾਲਾਂਕਿ ਮਤਿਆਂ ਦਾ ਬਰੀਫ ਵੀ ਆਇਆ ਹੈ, ਜਿਹੜੇ ਇਕੱਲੇ ਇਕੱਲੇ ਉਹਨਾਂ ਨੇ ਸ਼ਾਰਟ ਕੀਤੇ ਨੇ, ਪਰ ਮੈਂ ਸਮਝਦਾ ਵੀ ਜਸਟਿਸ ਕਿਸੇ ਸਬਜੈਕਟ ਨਾਲ ਤਾਂ ਹੀ ਹੁੰਦਾ ਜੇ ਤੁਸੀਂ ਇਨ ਟੋਟੋ ਉਹਨੂੰ ਦੇਖੋ। ਸੋ ਜਿਹੜੇ Sarbat Khalsa ਦੇ ਆਪਣੇ ਵੈਬਸਾਈਟ ਜਾਂ ਓਰੀਜਨਲ ਮਤੇ ਨੇ, ਉਹ ਇਵੇਂ ਨੇ। ਇੱਕ ਪਾਸੇ ਦੇਗ ਤੇਗ ਫਤਿਹ ਮੀਰੀ ਪੀਰੀ ਦਾ ਲੋਗੋ ਹੈ, ਦੂਜੇ ਪਾਸੇ ਅਕਾਲ ਤਖਤ ਸਾਹਿਬ ਦਾ, Sarbat Khalsa 2015, ਔਰ ਥੱਲੇ ਹੈੱਡ ਆਫਿਸ ਸ੍ਰੀ ਅੰਮ੍ਰਿਤਸਰ ਜੀ। ਸੋ ਤਾਂ ਕਿ Sarbat Khalsa ਬੇਸ਼ੱਕ ਕਿਤੇ ਵੀ ਹੋਇਆ, ਪਰ ਸੈਂਟਰ ਜਿਹੜਾ ਹੈ ਉਹ ਅਕਾਲ ਤਖਤ ਹੈ ਔਰ ਇਹ ਜਿਹੜਾ 30 ਮਿਲੀਅਨ ਸਿੱਖਾਂ ਦੀ ਜਿਹੜੀ ਵਿਲ ਹੈ, ਉਸ ਨੂੰ ਰਿਫਲੈਕਟ ਕਰਦਾ।
ਜੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। Sarbat Khalsa, 10 ਨਵੰਬਰ 2015। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ Sarbat Khalsa ਮੌਜੂਦਾ ਤਖਤਾਂ ਦੇ ਜਥੇਦਾਰਾਂ ਗਿਆਨੀ ਗੁਰਬਚਨ ਸਿੰਘ, ਗਿਆਨੀ ਮੱਲ ਸਿੰਘ, ਗਿਆਨੀ ਇਕਬਾਲ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਨੂੰ ਸੇਵਾ ਤੋਂ ਮੁਕਤ ਕਰਦਾ ਹੈ, ਕਿਉਂਕਿ ਇਹ ਸਿੰਘ ਤਖਤ ਸਾਹਿਬਾਨਾਂ ਦੀ ਮਾਣ ਮਰਿਆਦਾ ਨੂੰ ਕਾਇਮ ਨਹੀਂ ਰੱਖ ਸਕੇ। ਆਪਣੀਆਂ ਨਿੱਜੀ ਗਰਜ਼ਾਂ, ਦੁਨਿਆਵੀ ਸਵਾਰਥਾਂ ਤੇ ਰਾਜਨੀਤਿਕ ਲਾਲਚਾਂ ਕਾਰਨ ਸਰਵਉੱਚ ਸੰਸਥਾ ਦੀ ਮੌਲਿਕ ਆਜ਼ਾਦ ਹਸਤੀ ਨੂੰ ਪਤਲਾ ਕਰਨ ਜਾਂ ਖਤਮ ਕਰਨ ਲਈ ਲੰਮੇ ਸਮੇਂ ਤੋਂ ਤੇ ਲੱਗੀਆਂ ਰਾਜਨੀਤਿਕ ਸ਼ਕਤੀਆਂ ਅੱਗੇ ਇਹਨਾਂ ਆਤਮ ਸਮਰਪਣ ਕਰ ਦਿੱਤਾ ਸੀ। ਸਿਰਸਾ ਦੇ ਸੌਦਾ ਸਾਧ ਸੰਬੰਧੀ ਲਿਆ ਫੈਸਲਾ ਇਹਨਾਂ ਘਟਨਾਵਾਂ ਦਾ ਸਿਖਰ ਸੀ। ਸੋ ਇਹ ਬੈਕਗ੍ਰਾਉਂਡ ਇਹਨਾਂ ਨੇ ਐਕਸਪਲੇਨ ਕੀਤੀ ਕਿ ਭਾਵੇਂ ਇਹਨਾਂ ਦਾ ਕਿਰਦਾਰ ਚਿਰਾਂ ਤੋਂ ਹੀ ਮਾੜਾ ਸੀ, ਪਰ ਸਿਖਰ ਸੀ ਸੌਦਾ ਸਾਧ ਨੂੰ ਦਿੱਤੀ ਮਾਫੀ।
ਜੀ।
ਅਤੇ Sarbat Khalsa ਅੱਜ ਕਾਰਜਕਾਰੀ ਜਥੇਦਾਰਾਂ ਦੀ ਨਿਯੁਕਤੀ ਕਰਦਾ ਹੈ। ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਭਾਈ ਅਮਰੀਕ ਸਿੰਘ ਅਜਨਾਲਾ ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਭਾਈ ਬਲਜੀਤ ਸਿੰਘ ਦਾਦੂਵਾਲ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ। ਸੋ ਇਹ ਅਸੀਂ ਆਲਰੇਡੀ ਜ਼ਿਕਰ ਕੀਤਾ।
ਜੀ।
ਮਤਾ ਨੰਬਰ 2, ਅੱਜ ਦਾ Sarbat Khalsa ਸਿੱਖਾਂ ਦੀ ਮਹਾਨ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਖੁਦ ਮੁਖਤਿਆਰੀ ਅਤੇ ਸਿਧਾਂਤ ਨੂੰ ਲਾਏ ਜਾ ਰਹੇ ਖੋਰੇ ਨੂੰ ਰੋਕਣ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਕਾਇਮ ਕਰਨ ਲਈ ਗੰਭੀਰ ਯਤਨ ਕਰਨ ਦਾ ਐਲਾਨ ਕਰਦਾ। ਹੁਣ ਇਹ ਬੜਾ ਇੰਪੋਰਟੈਂਟ ਹੈ ਰੈਜ਼ੋਲੂਸ਼ਨ ਵੀ ਔਰ ਸ਼ਬਦਾਵਲੀ ਵੀ। ਜਦੋਂ ਸੁਪਰੀਮੇਸੀ ਸਰਵਉੱਚਤਾ ਹੈ, ਖੁਦ ਮੁਖਤਾਰੀ ਜਿਹੜਾ ਇਹ ਜਿਹੜੀ ਹੈ ਆਟੋਨਮੀ ਹੈ, ਆਟੋਨਮਸ ਹੈ, ਆਪਣੇ ਆਪ ਦੇ ਵਿੱਚ ਫ੍ਰੀ ਦੀ ਗੱਲ ਹੈ ਕਿ ਕਿਸੇ ਰਾਜਨੀਤਿਕ ਦਲ ਜਾਂ ਸਰਕਾਰ, ਔਰ ਇਹ ਬਾਅਦ ਦੇ ਮਤੇ 'ਚ ਵੀ ਸਪਸ਼ਟ ਕੀਤਾ ਹੈ ਕਿ ਇਹ ਜਿਹੜਾ ਹੈ ਬਿਲਕੁਲ ਇੰਡੀਪੈਂਡੈਂਟ ਸੋਵਰਨ ਹੈ, ਕਿਉਂਕਿ ਅਕਾਲ ਦਾ ਤਖਤ ਹੈ, ਇਸ ਲਈ ਖੁਦ ਮੁਖਤਾਰ ਹੈ, ਕਿਸੇ ਦੇ ਥੱਲੇ ਨਹੀਂ ਹੈ।
ਜੀ।
ਖੁਦ ਮੁਖਤਾਰੀ ਅਤੇ ਔਰ ਜਿਹੜਾ ਇਹਨੂੰ ਖੋਰਾ ਲਾਇਆ ਜਾ ਰਿਹਾ ਹੈ, ਇਸ ਦੇ ਅਗੇਂਸਟ ਇਹ ਗੰਭੀਰ ਯਤਨ ਕਰੇਗਾ।
ਸੁਪਰੀਮੇਸੀ, ਇੰਡੀਪੈਂਡੈਂਸ ਔਰ ਪ੍ਰਿੰਸੀਪਲ ਆਫ ਅਕਾਲ ਤਖਤ ਨੂੰ ਕਾਇਮ ਕਰਨ ਦੇ ਲਈ। ਇਸ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਹੋਰ ਤਖਤਾਂ ਦੇ ਜਥੇਦਾਰਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦੀ ਸਮੁੱਚੀ ਕਾਰਜ ਪ੍ਰਣਾਲੀ ਨੂੰ ਨਿਯਤ ਕਰਨ ਲਈ ਇੱਕ ਸੁਚੱਜਾ, ਇਹ ਹੈ ਹੁਣ ਕਿ ਇੰਟਰਮ ਕਿਉਂ ਨੇ, ਕਿ ਜਿਹੜਾ ਅਸੀਂ ਇਹਨਾਂ ਦੇ ਮੁਤਾਬਕ ਐਸਟੈਬਲਿਸ਼ ਕਰਨਾ ਹੈ ਅਰੇਂਜਮੈਂਟ, ਉਹ ਇੱਕ ਸੁਚੱਜਾ ਹੋਏਗਾ, ਨਿਰਪੱਖ ਹੋਏਗਾ ਤੇ ਪਾਰਦਰਸ਼ੀ, ਟਰਾਂਸਪੇਰੈਂਟ ਵਿਧੀ ਵਿਧਾਨ ਜਿਹੜਾ ਹੈ ਉਹ ਤਿਆਰ ਕਰਨ ਦੀ ਲੋੜ ਹੈ।
ਜੀ
ਇਸ ਸੰਬੰਧੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਾਮਜ਼ਦ ਦੇਸ਼ ਵਿਦੇਸ਼ਾਂ ਦੇ ਸਿੱਖ ਨੁਮਾਇੰਦਿਆਂ ਨੂੰ ਸ਼ਾਮਲ ਕਰਕੇ 30 ਨਵੰਬਰ 2015 ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਖੁਦ ਮੁਖਤਾਰ ਪ੍ਰਸ਼ਾਸਨਿਕ ਢਾਂਚੇ ਦੇ ਖਰੜੇ ਨੂੰ ਤਿਆਰ ਕਰਨਗੇ। ਇਸ ਖਰੜੇ ਨੂੰ ਵਿਸਾਖੀ 2016 ਨੂੰ ਹੋਣ ਵਾਲੇ Sarbat Khalsa ਵਿੱਚ ਪ੍ਰਵਾਨਗੀ ਲਈ ਪੇਸ਼ ਕੀਤਾ ਜਾਵੇਗਾ। ਹੁਣ ਇਹ ਇੱਕ ਬੜਾ ਇੰਪੋਰਟੈਂਟ ਪਾਰਟ ਹੈ। ਇੱਕ ਤਾਂ Sarbat Khalsa ਦੀ ਪਰੰਪਰਾ ਨੂੰ, ਇਤਿਹਾਸਕਤਾ ਨੂੰ ਰਿਵਾਈਵ ਕਰ ਦਿੱਤਾ ਗਿਆ, ਕਿਉਂਕਿ Sarbat Khalsa 18ਵੀਂ ਸਦੀ 'ਚ ਵੀ ਵਿਸਾਖੀ ਔਰ ਦੀਵਾਲੀ ਦੇ ਮੌਕੇ ਤੇ ਹੁੰਦਾ ਸੀ।
ਜੀ
ਸੋ ਆਲਰੇਡੀ ਐਲਾਨ ਦਿੱਤਾ ਗਿਆ ਕਿ 2016 ਚ ਵਿਸਾਖੀ ਦੇ ਮੌਕੇ ਤੇ Sarbat Khalsa ਹੋਏਗਾ ਔਰ ਇਸ ਦੌਰਾਨ ਇੱਕ ਸਿਸਟਮ ਇਨ ਪਲੇਸ ਹੋਏਗਾ ਜਿਹਦੇ 'ਚ ਦੇਸ਼ਾਂ ਵਿਦੇਸ਼ਾਂ ਦੇ ਸਿੱਖ ਨੁਮਾਇੰਦੇ। ਹੁਣ ਸ਼੍ਰੋਮਣੀ ਕਮੇਟੀ 'ਚ ਕੋਈ ਵਿਦੇਸ਼ਾਂ ਦੀ ਨੁਮਾਇੰਦਗੀ ਨਹੀਂ ਸੀ, ਉਹ ਤਾਂ ਉਹਨਾਂ ਨੇ ਆਪਣੀ ਪ੍ਰਾਈਵੇਟ ਲਿਮਟਿਡ ਬਣਾ ਕੇ ਚਲਾਈ ਹੋਈ ਸੀ। ਸੋ ਜ਼ਾਹਰ ਹੈ ਵੀ ਇਹ ਬੜਾ ਇੰਪੋਰਟੈਂਟ ਹੋਏਗਾ ਕਿ ਜਿਹੜੀਆਂ ਕਮੇਟੀਆਂ 30 ਨਵੰਬਰ ਤੱਕ ਇਹਨਾਂ ਨੇ ਬਣਾਉਣੀਆਂ ਨੇ, ਉਹਨਾਂ ਵੱਲ ਦੇਖਣਾ ਪਏਗਾ। ਔਰ ਅਲਟੀਮੇਟਲੀ ਗੱਲ ਉਸ ਪਾਸੇ ਵੱਲ ਤੁਰੀ ਹੈ ਕਿ ਇਹ ਬੇਸ਼ੱਕ ਜਿਵੇਂ ਪੰਜ ਪਿਆਰਿਆਂ ਨੇ ਅਕਾਲ ਤਖਤ ਦੇ ਨੇ ਮੰਗ ਕੀਤੀ ਜਾਂ ਸਾਡੀਆਂ ਜਿਹੜੀਆਂ ਜੁਝਾਰੂ ਧਿਰਾਂ ਦੀ ਮੰਗ ਸੀ ਕਿ ਜੀ ਫੈਸਲੇ ਜਿਹੜੇ ਨੇ ਨਾ ਲਏ ਜਾਣ, ਪ੍ਰੈਪਰੇਟਰੀ ਰੱਖਿਆ ਜਾਏ, ਅਸੀਂ ਸਮਝਦੇ ਹਾਂ ਵੀ ਇਹ ਕਾਈਂਡ ਆਫ ਪ੍ਰੈਪਰੇਟ, ਕਿਉਂਕਿ ਬਹੁਤ ਕੁਝ ਜਿਹੜਾ ਹੈ ਉਹ ਵਿਸਾਖੀ ਦੇ Sarbat Khalsa ਦੇ ਉੱਤੇ ਛੱਡ ਦਿੱਤਾ ਗਿਆ, ਇਨਕਲੂਡਿੰਗ ਜਿਹੜੀ ਪਰਮਾਨੈਂਟ ਨੋਮੀਨੇਸ਼ਨ ਹੈ ਔਰ ਉਹਦੇ ਲਈ ਵਿਧੀ ਵਿਧਾਨ ਦੀ ਔਰ ਮੀਰੀ ਅਤੇ ਪੀਰੀ ਦੇ ਖੂਬਸੂਰਤ ਸੁਮੇਲ ਨੂੰ ਰਾਜਸੀ ਹਿੱਤਾਂ ਲਈ ਵਰਤਣ ਦੀਆਂ ਸਾਰੀਆਂ ਹੱਦਾਂ ਬੰਨੇ ਟੁੱਟ ਗਏ ਜਦੋਂ ਪੰਜ ਸਿੰਘ ਸਾਹਿਬਾਨ ਨੇ 24 ਸਤੰਬਰ 2015 ਨੂੰ CBI ਵੱਲੋਂ ਕਤਲਾਂ, ਬਲਾਤਕਾਰਾਂ 'ਚ ਉਲਝੇ ਡੇਰਾ ਸਿਰਸਾ ਦੇ ਗੁਰਮੀਤ ਰਾਮ ਰਹੀਮ ਨੂੰ ਬਿਨਾਂ ਮੰਗੇ ਅਤੇ ਬਿਨਾਂ ਪੇਸ਼ੀ ਹੋਈ ਮੁਆਫੀ ਦੇ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ।
ਜੀ
ਹੁਣ ਇਹ ਦੂਜੇ ਮਤੇ ਦਾ ਇਹ ਹਿੱਸਾ ਹੈ, ਕਿਉਂਕਿ ਉਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਸਾਨੂੰ ਇਸ ਲਈ ਲੋੜ ਪਈ ਕਿ ਇਹ ਸਿਖਰ ਸੀ ਜਿਹੜੀ ਕਿ ਇਹਨਾਂ ਨੇ ਕ੍ਰਾਸ ਕੀਤੀ।
ਜੀ
ਮਤਾ ਨੰਬਰ 3, Sarbat Khalsa ਕੰਵਰਪਾਲ ਸਿੰਘ ਗਿੱਲ, KPS Gill ਤੇ ਕੁਲਦੀਪ ਸਿੰਘ ਬਰਾੜ ਨੂੰ ਸਿੱਖ ਨਸਲਕੁਸ਼ੀ ਲਈ ਦੋਸ਼ੀ ਸਮਝਦੇ ਹੋਏ ਤਨਖਾਹੀਆ ਕਰਾਰ ਦਿੰਦਾ ਹੈ। ਉਹਨਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਆਪਣੇ ਦੋਸ਼ਾਂ ਸੰਬੰਧੀ 30 ਨਵੰਬਰ 2015 ਤੱਕ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋ ਕੇ ਆਪਣੀ ਸਫਾਈ ਦੇਣ। ਇਹ ਅਸੀਂ ਆਲਰੇਡੀ ਡਿਸਕਸ ਕਰ ਲਿਆ।
ਜੀ
ਮਤਾ ਨੰਬਰ 4, Sarbat Khalsa ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਅਤੇ ਪੰਥ ਰਤਨ ਅਵਾਰਡ ਵਾਪਸ ਲੈਣ ਦਾ ਫੈਸਲਾ ਕਰਦਾ ਹੈ। ਅਵਤਾਰ ਸਿੰਘ ਮੱਕੜ ਤੋਂ ਸ਼੍ਰੋਮਣੀ ਸੇਵਕ ਦਾ ਖਿਤਾਬ ਵਾਪਸ ਲੈਣ ਦਾ ਫੈਸਲਾ ਕਰਦਾ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਮੀਰੀ ਪੀਰੀ ਦੇ ਸਿਧਾਂਤ ਨੂੰ ਢਾਹ ਲਾਈ। ਕਾਤਲ ਬਲਾਤਕਾਰੀ ਗੁਰਮੀਤ ਰਾਮ ਰਹੀਮ ਨੂੰ ਮੁਆਫੀ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੁਕਮ ਜਾਰੀ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨ ਸੰਸਥਾ ਦੇ ਸਨਮਾਨ ਨੂੰ ਘਟਾਉਣ ਦੀ ਕਾਰਵਾਈ ਕੀਤੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨ ਸੰਸਥਾ ਨੂੰ ਆਪਣੇ ਸਵਾਰਥੀ ਹਿੱਤਾਂ ਲਈ ਵਰਤਿਆ। ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਸਰਪ੍ਰਸਤ ਅਕਾਲੀ ਦਲ ਦਾ ਮੌਲਿਕ ਸਰੂਪ ਖਤਮ ਕਰਕੇ ਵਪਾਰਕ ਅਤੇ ਪਰਿਵਾਰਕ ਦਲ ਬਣਾਇਆ। ਸ਼੍ਰੋਮਣੀ ਕਮੇਟੀ ਦੇ ਵਕਾਰ ਨੂੰ ਢਾਹ ਲਾਈ। ਬਤੌਰ ਮੁੱਖ ਮੰਤਰੀ ਪੰਜਾਬ ਨੇ ਰੇਤਾ, ਬਜਰੀ, media, transport mafia, cable mafia, ਸ਼ਰਾਬ ਮਾਫੀਆ ਦੇ ਹਵਾਲੇ ਕੀਤਾ। ਕਾਨੂੰਨ ਦਾ ਰਾਜ ਖਤਮ ਕੀਤਾ। ਸਰਕਾਰ ਨੂੰ ਈਸਟ ਇੰਡੀਆ ਕੰਪਨੀ ਵਾਂਗ ਚਲਾਇਆ। ਭ੍ਰਿਸ਼ਟਾਚਾਰ ਦਾ ਬੋਲਬਾਲਾ ਕੀਤਾ। ਭ੍ਰਿਸ਼ਟਾਚਾਰ ਕਾਰਨ ਕਿਸਾਨਾਂ ਦੀਆਂ ਫਸਲਾਂ ਤਬਾਹ ਕੀਤੀਆਂ। ਧਾਰਮਿਕ ਮਹਾਂਪੁਰਖਾਂ ਅਤੇ ਸ਼ਾਂਤਮਈ ਸੰਗਤਾਂ ਉੱਪਰ ਗੋਲੀਆਂ ਚਲਾ ਕੇ ਸਿੰਘਾਂ ਨੂੰ ਸ਼ਹੀਦ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ, ਸਗੋਂ ਅੰਮ੍ਰਿਤਧਾਰੀ ਸਿੰਘਾਂ ਉੱਪਰ ਝੂਠਾ ਕੇਸ ਬਣਾ ਕੇ ਅਸਲ ਦੋਸ਼ੀਆਂ ਨੂੰ ਬਚਾਉਣ ਲਈ ਯਤਨ ਕੀਤਾ। ਇਸ ਲਈ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਦੋਸ਼ੀ ਐਲਾਨ ਕੀਤਾ ਜਾਂਦਾ ਹੈ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਅਸਲ ਦੋਸ਼ੀਆਂ ਨੂੰ ਬਚਾਉਣ ਲਈ ਗੁਰਸਿੱਖਾਂ ਉੱਤੇ ਝੂਠੇ ਕੇਸ ਪਾਏ। ਅਵਤਾਰ ਸਿੰਘ ਮੱਕੜ ਤੇ ਸ਼੍ਰੋਮਣੀ ਕਮੇਟੀ ਅਵਤਾਰ ਸਿੰਘ ਮੱਕੜ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਸ਼੍ਰੋਮਣੀ ਕਮੇਟੀ ਦਾ ਵਕਾਰ ਘਟਾਇਆ। ਇਸ ਲਈ ਅਵਤਾਰ ਸਿੰਘ ਮੱਕੜ ਵੀ ਦੋਸ਼ੀ ਹੈ। ਹੁਣ ਬੇਸ਼ੱਕ ਇਹ ਮਤੇ Sarbat Khalsa ਦੇ ਨੇ, ਅਸੀਂ ਇਹਦੇ ਤੇ ਕੋਈ ਨਾ ਪੱਖੀ ਨਹੀਂ ਲੈਣਾ ਚਾਹੁੰਦੇ, ਪਰ ਅਸੀਂ ਸਮਝਦੇ ਹਾਂ ਵੀ ਜਿਹਨੂੰ ਦੋਸ਼ੀ ਐਲਾਨਿਆ ਜਾਂਦਾ ਹੈ ਉਹ ਤਨਖਾਹੀਆ ਹੁੰਦਾ ਹੈ।
ਜੀ।
ਸੋ ਚੰਗਾ ਹੁੰਦਾ ਹੈ ਕਿ ਵੀ ਜਿਵੇਂ ਕੇਪੀ ਗਿੱਲ ਔਰ ਉਹਨਾਂ ਨੂੰ ਨਸਲਕੁਸ਼ੀ ਦਾ ਜਿਹੜਾ ਉਹ ਕਰਕੇ ਤਨਖਾਹੀਆ ਐਲਾਨ ਕੇ ਤਲਬ ਕੀਤਾ ਗਿਆ, ਇਹਨਾਂ ਨੂੰ ਵੀ ਜੇ ਹੁਣ ਇੰਨਾ ਵੱਡਾ ਕੇਸ ਬਿਲਟ ਕੀਤਾ ਇਹਨਾਂ ਨੇ ਔਰ ਬਿਲਕੁਲ ਠੀਕ ਕੀਤਾ ਜੋ ਫੈਕਟਸ ਦਿੱਤੇ ਨੇ, ਤੇ ਫਿਰ ਜੇ ਦੋਸ਼ੀ ਐਲਾਨੇ ਤੇ ਫਿਰ ਤਨਖਾਹੀਆ ਵੀ ਐਲਾਨਣਾ ਚਾਹੀਦਾ ਸੀ, ਜਾਂ ਘੱਟੋ ਘੱਟ ਸਪੌਂਟੇਨੀਅਸ ਇਹਨਾਂ ਦੇ ਬਾਈਕਾਟ ਦਾ ਸੱਦਾ ਦਿੱਤਾ ਜਾਂਦਾ।
ਜੀ।
ਜੇ ਨਹੀਂ ਵੀ ਦੇਣਾ ਸੀ ਕਿ ਜੀ ਇਹ ਸਫਾਈ ਦੇਣ, ਫਿਰ ਇਹਨਾਂ ਨੂੰ ਤਲਬ ਕੀਤਾ ਜਾਣਾ ਚਾਹੀਦਾ ਸੀ। ਸੋ ਇਹ ਪਾਰਟ ਸਾਡਾ ਸੁਜੈਸਟਿਵ ਹੈ, ਮੇਬੀ ਕੁਝ ਹੁੰਦੇ ਨੇ ਕਿ ਜਿਹੜਾ ਜਿਨ੍ਹਾਂ ਦਾ ਜ਼ੋਰ ਨਹੀਂ ਚੱਲਿਆ ਹੋਵੇਗਾ ਇਸ ਪੀਰੀਅਡ ਦੇ ਵਿੱਚ ਵੀ ਕਿਵੇਂ ਇਹਨੂੰ ਹੈਂਡਲ ਕਰਨਾ। ਮਤਾ ਨੰਬਰ 5, ਸਮੂਹਕ ਵਿਚਾਰ ਵਟਾਂਦਰੇ ਅਤੇ ਸਮੂਹਕ ਰਾਏ ਬਣਾਉਣ ਲਈ ਸਿੱਖਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਅਧੀਨ ਇੱਕ ਵਰਲਡ ਸਿੱਖ ਪਾਰਲੀਮੈਂਟ ਦਾ ਗਠਨ ਕਰਨ ਦਾ ਫੈਸਲਾ ਕੀਤਾ ਜਾਂਦਾ ਹੈ।
ਜੀ।
ਸੰਗਠਨ ਦੇ ਗਠਨ ਨੂੰ ਪਾਰਦਰਸ਼ੀ, ਨਿਰਪੱਖ, ਭਰੋਸੇਯੋਗ ਬਣਾਉਣ ਲਈ ਵਿਧੀ ਵਿਧਾਨ ਦਾ ਖਰੜਾ ਤਿਆਰ ਕਰਨ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ 30 ਨਵੰਬਰ 2015 ਤੱਕ ਦੇਸ਼ ਵਿਦੇਸ਼ ਦੇ ਸਿੱਖਾਂ ਦੀ ਸਾਂਝੀ ਕਮੇਟੀ ਦਾ ਐਲਾਨ ਕਰਨਗੇ। ਇਸ ਖਰੜੇ ਨੂੰ ਵਿਸਾਖੀ 2016 ਨੂੰ ਹੋਣ ਵਾਲੇ Sarbat Khalsa ਵਿੱਚ ਪਾਸ ਕਰਨ ਲਈ ਪੇਸ਼ ਕੀਤਾ ਜਾਵੇਗਾ।
ਜੀ।
ਸਾਨੂੰ ਇਸ ਤੋਂ ਬਾਅਦ ਕਾਲਾਂ ਜਿੱਥੇ ਕੁੱਲ ਆਈਆਂ, ਕੁਛ ਨੇ ਵਧਾਈ ਦਿੱਤੀ ਕਿ ਜੀ ਜਿਹੜਾ ਤੁਸੀਂ ਸੁਜੈਸਟ ਕੀਤਾ ਸੀ ਵਰਲਡ ਸਿੱਖ ਪਾਰਲੀਮੈਂਟ, ਅਸੀਂ ਪਹਿਲੇ ਦਿਨ ਤੋਂ ਹੀ ਉਹ ਐਕਸੈਪਟ ਕਰ ਲਿਆ, ਬਹੁਤ ਚੰਗੀ ਗੱਲ ਹੈ, ਸ਼ੁਕਰਗੁਜ਼ਾਰੀ ਹੈ। ਪਰ ਮੈਂ ਸਮਝਦਾ ਵੀ ਕਿਉਂਕਿ ਇਹ ਵੀ ਹੁਣ ਡਿਪੈਂਡ ਕਰੇਗਾ, ਜਿਵੇਂ 30 ਨਵੰਬਰ ਤੱਕ ਉਹਨਾਂ ਨੇ ਵਿਧੀ ਵਿਧਾਨ ਲਈ ਔਰ ਛਤਰ ਛਾਇਆ ਅਕਾਲ ਤਖਤ ਦੀ ਔਰ ਮੇਰੇ ਦਿਮਾਗ 'ਚ ਵਰਲਡ ਸਿੱਖ ਪਾਰਲੀਮੈਂਟ ਦਾ ਇੱਕ ਆਪਣਾ ਕਨਸੈਪਟ ਹੈ। ਜਦੋਂ ਇਹ ਸਾਰਾ ਕੁਛ ਇਹਨਾਂ ਨੇ ਸਿਸਟਮ ਬਣਾਇਆ ਤੇ ਮੈਂ ਜ਼ਰੂਰ ਆਪਣੀ ਇਨਪੁਟ ਦਿਆਂਗਾ ਇਹਦੇ ਤੇ, ਪਰ ਮੈਂ ਇਹਨੂੰ ਕਾਫੀ ਪੋਜ਼ਿਟਿਵ ਦੌਰ 'ਚ ਦੇਖਦਾ, ਕਿਉਂਕਿ ਹੁਣ ਤੱਕ ਇਹ ਸ਼੍ਰੋਮਣੀ ਕਮੇਟੀ ਨੂੰ ਜਿਹਦਾ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜਿਹਨੂੰ ਪ੍ਰੀਜ਼ਾਈਡ ਕਰਦਾ, ਉਹਨੂੰ ਹੀ ਆਪਣੀ ਮਿੰਨੀ ਪਾਰਲੀਮੈਂਟ ਕਹੀ ਜਾਂਦਾ ਸੀ। ਸੋ ਜੇ ਰੀਅਲੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਥੱਲੇ ਹੀ ਵਰਲਡ ਸਿੱਖ ਪਾਰਲੀਮੈਂਟ ਹੋਣ ਚਾਹੁੰਦੀ ਹੈ, ਤੇ ਇਹ ਸਾਡੀ ਫਰੀਡਮ ਵੱਲ, khalistan ਦੀ ਆਜ਼ਾਦੀ ਵੱਲ ਇੱਕ ਬਹੁਤ ਜ਼ਬਰਦਸਤ ਪੇਸ਼ਕਦਮੀ ਹੋਏਗੀ, ਕਿਉਂਕਿ ਉਹ ਫਿਰ 30 ਮਿਲੀਅਨ ਸਿੱਖਾਂ ਦੀ ਆਵਾਜ਼ ਹੋਏਗੀ। ਉਹ ਆਵਾਜ਼ ਬਾਹਰ ਵੀ ਜਿਹੜੀ ਹੈ ਉਸ ਨੂੰ ਅਸੀਂ ਵਿਦੇਸ਼ੀ ਸਰਕਾਰਾਂ ਨਾਲ, UN level ਤੇ ਹੋਰ ਵਪਾਰਕ ਹਵਾਲਿਆਂ ਨਾਲ ਵੀ ਜਿਹੜਾ ਇਸ ਆਵਾਜ਼ ਨੂੰ ਐਜ਼ ਏ ਸਿੱਖ ਐਂਟੀਟੀ ਅੱਗੇ ਲਿਆ ਸਕਾਂਗੇ।
ਜੀ
ਸੋ ਇਹਨੂੰ ਮੈਂ ਕਾਫੀ ਪੋਜ਼ਿਟਿਵ ਦੇ ਤੌਰ ਤੇ ਦੇਖਦਾ। ਮਤਾ ਨੰਬਰ 6, Sarbat Khalsa ਸਮੂਹ ਸਿੱਖ ਸੰਗਤ, ਗ੍ਰੰਥੀ ਸਿੰਘਾਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੇਵਾ ਸੰਭਾਲ ਲਈ ਸੁਚੇਤ ਕਰਦਾ ਹੈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਨੂੰ ਪੰਥਕ ਰਵਾਇਤਾਂ ਮੁਤਾਬਕ ਸਜ਼ਾ ਦੇਣ ਦਾ ਐਲਾਨ ਕਰਦਾ ਹੈ। ਪਿਛਲੇ ਕੁਝ ਮਹੀਨਿਆਂ ਵਿੱਚ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਵਾਪਰੀਆਂ ਬੇਅਦਬੀ ਦੀਆਂ ਦੁਖਦਾਈ ਘਟਨਾਵਾਂ ਕਾਰਨ ਹਰ ਸਿੱਖ ਹਿਰਦਾ ਬੇਹੱਦ ਦੁਖੀ ਹੈ ਅਤੇ ਸਰਕਾਰ ਦੇ ਮੁਜਰਮਾਨਾ ਚੁੱਪ ਤੇ ਦੁੱਖ ਪ੍ਰਗਟ ਕਰਦਾ ਹੈ। ਹੁਣ ਇਹ ਵੀ ਬੜੀ, ਇਹਨੂੰ ਵੀ ਪਤਾ ਨਹੀਂ ਕਿੰਨਿਆਂ ਕੁ ਨੇ ਇੰਟਰਪ੍ਰੀਟ ਕੀਤਾ ਜਾਂ ਸਮਝਿਆ। ਇਹ ਹੁਣ ਭਾਰਤੀ ਕਾਨੂੰਨ ਦੀ ਗੱਲ ਨਹੀਂ ਕਰਦਾ ਕਿ ਜਾ ਕੇ ਜੀ ਤੁਸੀਂ ਬੇਹੁਰਮਤੀ ਦੇ ਕਾਨੂੰਨ ਥੱਲੇ ਤੁਸੀਂ CCTV ਕੈਮਰੇ ਲਾ ਲਓ। ਉਹਨਾਂ ਨੇ ਕਿਹਾ ਜੀ ਜਿਹੜੇ ਕਰਦਾ ਉਹਨੂੰ ਖਾਲਸਾਈ ਰਵਾਇਤ ਮੁਤਾਬਕ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਏ, ਔਰ ਹਰ ਇੱਕ ਨੂੰ ਪਤਾ ਹੈ ਫਿਰ ਖਾਲਸਾਈ ਰਵਾਇਤ ਕੀ ਹੈ।
ਜੀ
ਹਾਂਜੀ, ਉੱਥੇ ਕੋਈ if and but ਨਹੀਂ ਹੈ, ਉਹ ਕੋਈ ਕਾਨੂੰਨੀ ਸਿਸਟਮ ਨਹੀਂ ਹੈ। ਸੋ ਮੈਂ ਸਮਝਦਾ ਵੀ ਇਸ ਦੇ ਨਾਲ, ਇਹ ਉਸ ਹੁਕਮਨਾਮੇ ਦੇ ਨਾਲ ਮੈਂ ਇਹਨੂੰ ਜੋੜ ਕੇ ਦੇਖਦਾ ਕਿ ਜਿਵੇਂ ਨਰਕਧਾਰੀਆਂ ਦੇ ਖਿਲਾਫ 10 ਜੂਨ 1978 ਨੂੰ ਹੁਕਮਨਾਮਾ ਸੀ ਕਿ ਇਹਨਾਂ ਦੇ ਇਹ ਸਿੱਖ ਨਹੀਂ ਨੇ ਔਰ ਇਹਨਾਂ ਦੇ ਪ੍ਰਚਾਰ ਪ੍ਰਸਾਰ ਨੂੰ ਹਰ ਸੰਭਵ ਤਰੀਕੇ ਨਾਲ ਰੋਕਿਆ ਜਾਏ। ਹੁਣ ਜੇ ਜਥੇਦਾਰ ਰਣਜੀਤ ਸਿੰਘ ਨੇ ਜਥੇਦਾਰੀ ਅਰਨ ਕੀਤੀ ਸੀ ਇਸੇ ਲਈ ਕਿਉਂਕਿ ਉਹਨਾਂ ਨੇ ਨਰਕਧਾਰੀ ਗੁਰਬਚਨੇ ਨੂੰ ਸੋਧਾ ਲਾਇਆ ਸੀ, ਕਿਉਂਕਿ ਹੁਕਮਨਾਮਾ ਅਕਾਲ ਤਖਤ ਦਾ ਸੀ।
ਜੀ।
ਹੁਣ ਜਿੱਥੇ ਜਗਤਾਰ ਸਿੰਘ ਹਵਾਰਾ ਜਥੇਦਾਰ ਥਾਪੇ ਜਾਂਦੇ ਨੇ, ਉਹਦੇ 'ਚ ਪੰਥ ਨੂੰ ਕਾਲ ਦਿੱਤੀ ਜਾਂਦੀ ਹੈ ਕਿ ਭਾਈ ਇਹਨਾਂ ਨੂੰ ਤੁਸੀਂ ਖਾਲਸਾਈ ਰਵਾਇਤਾਂ ਮੁਤਾਬਕ ਜਿਹੜੀ ਹੈ ਉਹ ਸਜ਼ਾ ਦੇਣੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ। ਸੋ ਇਹ ਵੀ ਇੱਕ ਰਿਮਾਰਕੇਬਲ ਪਾਰਟ ਹੈ ਜਿੱਥੇ ਇਹਨਾਂ ਨੇ ਅਕਾਲ ਤਖਤ ਨੂੰ ਸਿਰਫ ਸ਼ਾਂਤਮਈ ਦੇ ਥੱਲੇ ਅਕਾਲੀਆਂ ਨੇ, ਔਰ ਹਾਲਾਂਕਿ ਬੱਬਰ ਅਕਾਲੀ ਲਹਿਰ ਉਹਦਾ ਜਵਾਬ ਸੀ ਜਿਨ੍ਹਾਂ ਨੇ ਹਥਿਆਰਬੰਦ ਸੰਘਰਸ਼ ਦੀ ਗੱਲ ਕੀਤੀ, 26 ਜਨਵਰੀ 86 ਦਾ Sarbat Khalsa ਜਿਹੜਾ ਉਸ ਨੂੰ ਜਸਟੀਫਾਈ ਕਰਦਾ ਸੀ। ਸੋ ਇਹ ਇੱਕ ਰਿਮਾਰਕੇਬਲ ਗੱਲ ਹੈ ਕਿ ਜੁਝਾਰੂ ਸੰਘਰਸ਼ ਹੀ ਜਿਹੜਾ ਉਹ ਅਲਟੀਮੇਟਲੀ ਅਕਾਲ ਤਖਤ ਦੀ ਛਤਰ ਛਾਇਆ ਹੇਠ ਇਹਨਾਂ ਦੋਸ਼ੀਆਂ ਨੂੰ ਵੀ ਜਿਹੜੀ ਸਜ਼ਾ ਦੇਣੀ ਖਾਲਸਾਈ ਰਵਾਇਤਾਂ ਮੁਤਾਬਕ, ਇਹ ਬੜੀ ਜ਼ਬਰਦਸਤ ਗੱਲ ਹੈ।
ਜੀ
ਮਤਾ ਨੰਬਰ 7, ਅੱਜ ਦਾ Sarbat Khalsa ਸਰਕਾਰ ਨੂੰ ਤਾਕੀਦ ਕਰਦਾ ਹੈ ਕਿ ਜੇਲ੍ਹਾਂ ਵਿੱਚ ਬੰਦ ਸਿੱਖ ਰਾਜਸੀ ਕੈਦੀ, ਜੋ ਕਿ ਸਾਡੀ ਕੌਮ ਦਾ ਸਰਮਾਇਆ ਹਨ, ਜਿਨ੍ਹਾਂ ਵਿੱਚੋਂ ਕਈ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਹਨ, ਸਭ ਨੂੰ ਤੁਰੰਤ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਸਰਕਾਰ ਥੋਥੀਆਂ ਤੇ ਨਿਰਆਧਾਰ ਦਲੀਲਾਂ ਨੂੰ ਛੱਡ ਕੇ ਤੁਰੰਤ ਸਿੱਖ ਰਾਜਸੀ ਬੰਦੀਆਂ ਸਮੇਤ ਹੋਰ ਲਹਿਰਾਂ ਜਿਵੇਂ ਕਿ ਕਸ਼ਮੀਰੀ, ਨਾਗਾ, ਨਕਸਲੀ ਆਦਿ ਦੇ ਸਮੂਹ ਰਾਜਸੀ ਕੈਦੀਆਂ ਨੂੰ ਰਿਹਾ ਕਰੇ, ਜਿਸ ਲਈ ਜਥੇਦਾਰ ਸੂਰਤ ਸਿੰਘ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ ਹਨ। ਇਸ ਸੰਘਰਸ਼ ਕਾਰਨ ਹੋਣ ਵਾਲੇ ਨੁਕਸਾਨ ਦੀ ਜ਼ਿੰਮੇਵਾਰੀ ਸਰਕਾਰ ਤੇ ਹੋਵੇਗੀ।
ਜੀ।
ਇਹ ਵੀ ਮੈਂ ਸਮਝਦਾ ਵੀ ਬਹੁਤ ਵਾਰ ਹਾਲਾਂ Sarbat Khalsa ਖਾਲਸੇ ਦਾ ਇਕੱਠ ਹੁੰਦਾ ਹੈ, ਬਾਈਂਡਿੰਗ ਵੀ ਖਾਲਸੇ ਤੇ ਹੁੰਦੇ ਨੇ ਡਿਸੀਜਨ, ਪਰ ਇਹ ਜਿਵੇਂ ਉਹਨਾਂ ਨੇ ਕਸ਼ਮੀਰੀ, ਨਾਗੇ ਉਹਨਾਂ ਦੀ ਗੱਲ ਕੀਤੀ ਔਰ ਨਕਸਲੀ, ਹੁਣ ਨਕਸਲੀ ਅਦਰਵਾਈਜ਼ ਨਾਸਤਕ ਨੇ ਜਿਵੇਂ ਮਾਓਇਜ਼ਮ ਹੈ, ਪਰ ਇਹ ਸਾਬਤ ਕਰਦਾ ਹੈ ਕਿ ਇਹ ਗੱਲ ਇੱਕ ਮੈਸੇਜ ਹੈ ਕਿ ਵੀ ਇਸ ਨਕਸ਼ੇ ਦੇ ਵਿੱਚ ਜਿਹੜੇ ਲੜ ਰਹੇ ਨੇ ਆਪਣੀ ਆਜ਼ਾਦੀ ਲਈ, ਉਹਨਾਂ ਦੇ ਜਿਹੜੇ ਕੈਦ ਕੀਤੇ ਜਾਂਦੇ ਨੇ ਉਹ ਪੋਲੀਟੀਕਲ ਪ੍ਰਿਜ਼ਨਰ ਨੇ, ਉਹ ਕਸ਼ਮੀਰੀ ਹੋਣ, ਨਕਸਲੀ ਹੋਣ ਜਾਂ ਨਾਗੇ ਹੋਣ, ਉਹਨਾਂ ਦੀ ਰਿਹਾਈ ਔਰ ਬਾਪੂ ਸੂਰਤ ਸਿੰਘ ਦਾ ਬੰਦੀ ਸਿੱਖਾਂ ਦੀ ਰਿਹਾਈ ਦਾ ਮੁੱਦਾ, ਉਹਨਾਂ ਨੂੰ ਬਾਈ ਨੇਮ ਰੈਕਗਨਾਈਜ਼ ਕਰਨਾ, ਇਹ ਇੱਕ ਇੰਪੋਰਟੈਂਟ ਲੈਂਡਮਾਰਕ ਹੈ।
ਜੀ।
ਮਤਾ ਨੰਬਰ 8, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੁਰੰਤ ਚੋਣ ਕਰਵਾ ਕੇ ਇਸ ਦੀ ਜਮਹੂਰੀਅਤ ਬਹਾਲ ਕੀਤੀ ਜਾਵੇ। ਇਸ ਨੂੰ ਪਿਛਲੇ ਕਈ ਸਾਲਾਂ ਤੋਂ ਭੰਗ ਕੀਤਾ ਹੋਇਆ ਹੈ, ਜੋ ਕਿ ਜਮਹੂਰੀਅਤ ਪਸੰਦ ਸਿੱਖਾਂ ਲਈ ਇੱਕ ਅਸਹਿਣਸ਼ੀਲ ਵਰਤਾਰਾ ਹੈ। ਇਹ ਠੀਕ ਹੈ, ਨਾਰਮਲ ਮਤਾ ਹੈ। ਮੇਰਾ ਖਿਆਲ ਹੈ ਕਿ ਵੀ ਅਸੀਂ ਜਦੋਂ Khalsa ਪਾਰਲੀਮੈਂਟ ਜਾਂ ਵਰਲਡ ਪਾਰਲੀਮੈਂਟ ਦੀ ਗੱਲ ਕਰਦੇ ਹਾਂ ਜਾਂ ਦੂਸਰੇ ਦੀ, ਪਰ ਕਿਉਂਕਿ ਜਦੋਂ ਲੋਕਲ ਧਿਰਾਂ ਨੇ ਉਹਨਾਂ ਨੂੰ ਇਹ ਲੱਗਦਾ ਹੈ ਕਿ ਵੀ ਇੱਕ ਪਾਸੇ Sarbat Khalsa ਅਸੀਂ ਰਿਵਾਈਵ ਕੀਤਾ, ਦੂਜੇ ਪਾਸੇ ਜੇ ਸ਼੍ਰੋਮਣੀ ਕਮੇਟੀ ਰਾਹੀਂ ਅਸੀਂ ਕਾਨੂੰਨੀ ਗ੍ਰਿਪ ਵੀ ਲੈ ਲੈਂਦੇ ਤੇ ਸਾਡੀ ਪੋਜੀਸ਼ਨ ਸਟਰੋਂਗ ਹੁੰਦੀ ਹੈ।
ਜੀ।
ਹਾਲਾਂਕਿ ਅਸੀਂ ਇਸ ਤੇ ਡਿਫਰੈਂਟ ਟੇਕ ਰੱਖਦੇ। ਮਤਾ ਨੰਬਰ 9, Sarbat Khalsa ਆਦੇਸ਼ ਕਰਦਾ ਹੈ ਕਿ ਚੱਲ ਰਹੇ ਆਜ਼ਾਦੀ ਦੇ ਸੰਘਰਸ਼ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਖੁਦਮੁਖਤਾਰੀ ਦੀ ਬਹਾਲੀ ਤੱਕ ਸਿੱਖਾਂ ਦੇ ਅੰਦਰੂਨੀ ਵਖਰੇਵੇਂ ਵਾਲੇ ਧਾਰਮਿਕ ਮੁੱਦਿਆਂ ਨੂੰ ਨਾ ਉਠਾਇਆ ਜਾਏ। ਇਹ ਵੀ ਇੱਕ ਚੰਗੀ ਗੱਲ ਹੈ ਕਿ ਆਪਸੀ ਜਿਹੜੀ ਹੈ ਕਲੈਸ਼ ਨਾਲੋਂ ਜਿਹੜੇ ਸਾਡੇ ਮਿਨੀਮਮ ਆਜ਼ਾਦੀ ਸੰਘਰਸ਼ ਦੀ ਗੱਲ ਹੈ ਔਰ ਮੁਕਾਮ ਤੱਕ ਪਹੁੰਚਣ ਤੱਕ ਇਹ। ਔਰ ਮਤਾ ਨੰਬਰ 10, Sarbat Khalsa ਸਿੱਖਾਂ ਦੇ ਵੱਖਰੇ ਕੈਲੰਡਰ ਦੀ ਲੋੜ ਮਹਿਸੂਸ ਕਰਦਾ ਹੈ ਅਤੇ ਸਰਵ ਪ੍ਰਵਾਨਿਤ ਕੈਲੰਡਰ ਲਈ ਯਤਨ ਕੀਤੇ ਜਾਣਗੇ। ਹੁਣ ਬੇਸ਼ੱਕ ਇਹਦੇ ਚੋਂ ਵੀ ਤੁਹਾਨੂੰ ਝਲਕ ਪੈਂਦੀ ਹੈ ਵੀ ਇੱਕ ਪਾਸੇ ਰਿਜੈਕਸ਼ਨ ਹੈ ਜਿਹੜਾ ਹਿੰਦੂ ਕੈਲੰਡਰ, ਬਿਕਰਮੀ ਕੈਲੰਡਰ ਹੈ, ਪਰ ਕਿਉਂਕਿ ਵਿਦਨ ਜਦੋਂ ਤੁਸੀਂ ਸਾਰੀਆਂ ਧਿਰਾਂ ਨੂੰ ਲੈਂਦੇ ਹੋ, ਨਾਨਕਸ਼ਾਹੀ ਕੈਲੰਡਰ ਸ਼ਾਇਦ ਹਰ ਇੱਕ ਦੇ ਗਲ ਚੋਂ ਨਹੀਂ ਉਤਰਦਾ ਅਜੇ, ਔਰ ਇਸ ਲਈ ਉਹਨਾਂ ਨੇ ਵੱਖਰੇ ਕੈਲੰਡਰ ਦੀ ਲੋੜ ਤੇ ਤਾਂ ਜ਼ੋਰ ਦਿੱਤਾ ਜਿਹੜਾ ਕੱਲ੍ਹ ਨੂੰ ਨਾਨਕਸ਼ਾਹੀ ਕੈਲੰਡਰ ਹੀ ਹੋਏਗਾ, ਉਹਦੇ 'ਚ ਕੋਈ ਇੰਪਰੂਵਮੈਂਟ ਦਾ ਚਾਂਸ ਹੋਏ ਤਾਂ ਹੋ ਸਕਦਾ, ਪਰ ਅਸੀਂ ਇਹਨੂੰ ਵੀ ਪੋਜ਼ਿਟਿਵ ਦੇ ਤੌਰ ਭਾਵੇਂ ਹਾਫਵੇ ਹੈ ਕਿ ਘੱਟੋ ਘੱਟ ਐਗਜ਼ਿਸਟਿੰਗ ਉਹਨਾਂ ਦੇ ਨੂੰ ਰਿਜੈਕਟ ਕੀਤਾ ਗਿਆ।
ਜੀ।
ਔਰ ਯਤਨ। ਮਤਾ ਨੰਬਰ 11, ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਦੀਦਾਰ ਹੈ ਹਰ ਇੱਕ ਸਿੱਖ ਦਾ ਜਨਮਸਿੱਧ ਅਧਿਕਾਰ ਹੈ। ਸ਼੍ਰੀ ਹਰਮੰਦਰ ਸਾਹਿਬ ਕੰਪਲੈਕਸ ਨੂੰ ਵੈਟੀਕਨ ਸਿਟੀ ਵਰਗੇ ਸਥਾਨ ਦਾ ਦਰਜਾ ਦਿੱਤਾ ਜਾਏ। ਸ਼੍ਰੀ ਹਰਮੰਦਰ ਸਾਹਿਬ ਕੰਪਲੈਕਸ ਵਿੱਚ ਕਿਸੇ ਵੀ ਦੇਸ਼ ਦਾ ਕਾਨੂੰਨ ਲਾਗੂ ਨਹੀਂ ਹੋਵੇਗਾ। ਇਹ ਵੀ ਬੜੀ ਜ਼ਬਰਦਸਤ ਗੱਲ ਹੈ ਕਿ ਜਦੋਂ ਅਸੀਂ ਵੈਟੀਕਨ ਲਾਈਕ ਸਟੇਟਸ ਦੀ ਗੱਲ ਕਰਦੇ ਹਾਂ, ਵੈਟੀਕਨ ਇਟਲੀ ਦੇ ਵਿੱਚ ਹੈ, ਲੇਕਿਨ ਉਹਨਾਂ ਦਾ ਆਪਣਾ ਵਿਧੀ ਵਿਧਾਨ, passport, radio station, message, security ਉਹ ਇਟਲੀ ਦੇ ਸਰਕਾਰ ਦੇ ਥੱਲੇ ਨਹੀਂ ਹੈ।
ਜੀ।
ਸੋ ਅਸੀਂ ਆਲਰੇਡੀ ਜੇ ਵਰਲਡ ਸਿੱਖ ਪਾਰਲੀਮੈਂਟ ਅਕਾਲ ਤਖਤ ਦੀ ਸੁਪਰੀਮੇਸੀ ਦੀ ਗੱਲ ਕੀਤੀ ਹੈ ਤੇ ਹਰਮੰਦਰ ਸਾਹਿਬ ਨੂੰ ਵੈਟੀਕਨ ਦੇ ਥੱਲੇ ਅਸੀਂ ਉਸ ਸਾਰੇ ਕੰਪਲੈਕਸ ਦੀ ਜਿਹੜੀ ਹੈ ਉਹ ਸੋਵਰਨਿਟੀ ਦੀ ਗੱਲ ਜਿਹੜੀ ਹੈ ਕੀਤੀ ਹੈ, ਜਿਹੜੀ ਕਈਆਂ ਨੂੰ ਚੁਭੀ। ਇੱਕ ਦੋ ਨੇ ਕਿਹਾ ਜੀ ਸਟੇਟ ਵਿਦਇਨ ਸਟੇਟ ਦੀ ਗੱਲ ਹੈ। ਇਹ ਹੁਣ ਆਉਣ ਵਾਲੇ ਦਿਨਾਂ 'ਚ ਐਨਮੀ ਨੂੰ ਇੰਟਰਪ੍ਰੀਟ ਕਰੇਗਾ ਵੀ ਕਿਵੇਂ। ਮਤਾ ਨੰਬਰ 12, ਅੱਜ ਦਾ Sarbat Khalsa 26 ਜਨਵਰੀ 1986 ਨੂੰ ਹੋਏ ਸਰਬੱਤ ਖਾਲਸੇ ਦੇ ਮਤਿਆਂ ਨਾਲ ਪੂਰੀ ਤਰ੍ਹਾਂ ਵਚਨਬੱਧਤਾ ਪ੍ਰਗਟ ਕਰਦਾ ਹੈ।
ਜੀ।
ਹੁਣ ਸਾਡੀ ਚਾਹਨਾ ਤੇ ਇਹ ਸੀ ਜਾਂ ਇਹ ਹੈ ਜਾਂ ਇਹ ਹੋਵੇਗੀ ਫਿਊਚਰ 'ਚ ਵੀ ਕਿ khalistan ਸ਼ਬਦ ਸਪਸ਼ਟਤਾ ਦੇ ਨਾਲ ਇਸਤੇਮਾਲ ਕੀਤਾ ਜਾਏ। ਲੇਕਿਨ ਜਿਸ ਕਿਸਮ ਦਾ ਈਵਨ ਇੱਥੇ ਵੀ ਕਮੇਟੀਆਂ ਦੀ ਮੀਟਿੰਗ ਹੋਈ 100 125 ਦੇ ਕਰੀਬ ਯੂਬਾ ਸਿਟੀ 'ਚ, ਉਹਨਾਂ ਨੇ ਵੀ ਕੋਈ ਇਹ ਨਹੀਂ ਕੀਤਾ ਹੈ ਕਿ ਜੀ khalistan. ਇਹਦੇ ਬਾਵਜੂਦ ਮੈਂ ਸਮਝਦਾ ਹਾਂ ਇਹ ਵੀ ਇੱਕ ਪੇਸ਼ਕਦਮੀ ਹੈ। ਜਦੋਂ ਅਸੀਂ ਹੁਣ ਕਈਆਂ ਨੂੰ ਲੱਗੇਗਾ ਜੀ, ਜਿਵੇਂ ਅਜੀਤ ਅਖਬਾਰ ਦੇ ਇੱਕ ਪੱਤਰਕਾਰ ਨੇ ਸ਼ਰਾਰਤ ਕੀਤੀ ਹੈ ਜੀ, ਉਹਦੇ 'ਚ ਤਾਂ ਅਨੰਦਪੁਰ ਸਾਹਿਬ ਤੇ ਵੱਧ ਅਧਿਕਾਰ ਤੇ ਦੂਜਿਆਂ ਦੀ ਗੱਲ ਸੀ।
ਜੀ।
ਅਸੀਂ ਸਮਝਦੇ ਹਾਂ ਵੀ 26 ਜਨਵਰੀ 1986 ਦਾ Sarbat Khalsa ਔਰ ਇਸ ਲਾਈਨ ਨੂੰ 29 ਅਪ੍ਰੈਲ 1986 ਦੇ khalistan ਦੇ ਐਲਾਨਨਾਮੇ 'ਚ ਦੁਹਰਾਇਆ ਗਿਆ ਸੀ ਕਿ ਜਿਵੇਂ ਹਰਸ਼ ਉਲਾਸ ਦੇ ਨਾਲ 26 ਜਨਵਰੀ ਨੂੰ khalistan ਦੀ ਤਾਮੀਰ ਕੀ। ਸੋ ਜ਼ਾਹਰ ਹੈ ਕਿ ਪੰਜ ਮੈਂਬਰੀ ਪੰਥਕ ਕਮੇਟੀ ਜਿਹਨੇ 29 ਅਪ੍ਰੈਲ 1986 ਨੂੰ khalistan ਦਾ ਐਲਾਨਨਾਮਾ ਕੀਤਾ, ਉਹ 26 ਜਨਵਰੀ ਨੂੰ ਹੀ ਬਣਾਈ ਗਈ ਸੀ। ਉਸ ਦਿਨ ਹੀ ਦਰਸ਼ਨੀ ਡਿਉਢੀ ਦੇ ਉੱਤੇ ਵੀ ਔਰ ਦੂਸਰੇ ਵੀ ਜਿਹੜਾ khalistan ਦੇ ਝੰਡੇ ਲਾਏ ਗਏ ਸੀ। ਸੋ ਇਹ ਠੀਕ ਹੈ ਵੀ ਇੰਡੀਪੈਂਡੈਂਟ khalistan ਦੀ ਗੱਲ ਜਿਹੜੀ ਹੈ ਉਹ ਮੱਚ ਬੈਟਰ ਹੁੰਦੀ, ਪਰ ਜਦੋਂ ਤੁਸੀਂ ਕੰਸੈਂਸਸ ਬਣਾਉਂਦੇ ਹੋ, ਸਾਰੀਆਂ ਧਿਰਾਂ ਨੂੰ ਨਾਲ ਲੈਂਦੇ ਹੋ, ਆਪਣੇ ਆਪ 'ਚ ਇੰਨਾ ਕੁ ਰੈਕਗਨਾਈਜ਼ ਕਰਨਾ ਵੀ ਘੱਟੋ ਘੱਟ ਜੇ ਤੁਸੀਂ ਦੂਸਰੇ ਮਤਿਆਂ ਦੇ ਨਾਲ ਮਿਲਾ ਕੇ ਦੇਖਦੇ ਹੋ ਤੇ ਤੁਹਾਨੂੰ ਹੌਸਲਾ ਹੁੰਦਾ ਹੈ ਕਿ ਵੀ ਇਹ ਬਰਗਾੜੀ ਦੇ ਇਕੱਠ ਵਾਂਗ ਬਿਲਕੁਲ ਉਸ ਵੱਲ ਪਿੱਠ ਨਹੀਂ ਕੀਤੀ ਹੈ।
ਜੀ।
ਔਰ ਮਤਾ ਨੰਬਰ 13, ਜਿਹਦਾ ਅਸੀਂ ਆਲਰੇਡੀ ਜ਼ਿਕਰ ਵੀ ਕੀਤਾ ਹੈ, Sarbat Khalsa ਜ਼ਾਤਾਂ ਤੇ ਆਧਾਰਿਤ ਬਣੇ ਗੁਰਦੁਆਰੇ ਅਤੇ ਸ਼ਮਸ਼ਾਨ ਘਾਟ ਖਤਮ ਕਰਨ ਲਈ ਉਪਰਾਲੇ ਕਰਨ ਦਾ ਸੱਦਾ ਦਿੰਦਾ ਹੈ। ਸਿੱਖ ਕੌਮ ਵਿੱਚ ਆਈਆਂ ਧਾਰਮਿਕ, ਸਮਾਜਿਕ, ਰਾਜਨੀਤਿਕ ਤੇ ਸੱਭਿਆਚਾਰਕ ਕਮਜ਼ੋਰੀਆਂ ਨੂੰ ਦੂਰ ਕਰਨ ਲਈ ਸਿੱਖ ਸੰਗਤ ਨੂੰ ਸੁਚੇਤ ਯਤਨ ਕਰਨ ਦਾ ਸੱਦਾ ਦਿੱਤਾ ਜਾਂਦਾ ਹੈ। ਫਜ਼ੂਲ ਖਰਚੀਆਂ, ਲੋੜ ਤੋਂ ਵੱਧ ਵਿਖਾਵਾ, ਕੁਦਰਤ ਨਾਲ ਛੇੜਛਾੜ, ਜ਼ਾਤ ਪਾਤ ਦੀ ਬੁਰਾਈ, ਵਾਤਾਵਰਣ ਦੀ ਰਾਖੀ ਲਈ ਸੁਚੇਤ ਯਤਨਾਂ ਦੀ ਲੋੜ ਹੈ। ਸੋ ਇਹ ਵੀ ਅਸੀਂ ਇਸ ਨੂੰ ਸਮਝਦੇ ਹਾਂ ਵੀ ਇਹ ਇੱਕ ਸਟੈਪ ਫਾਰਵਰਡ ਹੈ, ਜਿਹਦੇ 'ਚ ਜ਼ਾਤ ਪਾਤ ਨੂੰ ਜਿਹੜਾ ਔਰ ਉਸ ਦਾ ਅਮਲੀ ਤੌਰ ਦੇ ਉੱਤੇ ਇੱਕ ਸ਼ਮਸ਼ਾਨ ਘਾਟ, ਇੱਕੋ ਜਿਹੇ ਗੁਰਦੁਆਰੇ ਜਿਹੜੇ ਨੇ ਉਹ ਇੱਕ ਗੁਰਦੁਆਰੇ ਥੱਲੇ ਸਾਰੇ ਹੋਣ।
ਜੀ
ਔਰ ਇਹਦੇ 'ਚ ਉਹਨਾਂ ਨੇ ਜਿੱਥੇ ਧਾਰਮਿਕ ਤੋਂ ਇਲਾਵਾ ਸਮਾਜਿਕ ਔਰ ਸੱਭਿਆਚਾਰਕ ਕਮਜ਼ੋਰੀਆਂ ਦੀ ਗੱਲ ਵੀ ਕੀਤੀ, ਫਜ਼ੂਲ ਖਰਚੀਆਂ, ਦਿਖਾਵਾ, ਕੁਦਰਤ ਨਾਲ ਛੇੜਛਾੜ, ਐਨਵਾਇਰਮੈਂਟ ਦੀ ਗੱਲ ਵੀ ਹੋਈ ਔਰ ਵਾਤਾਵਰਣ ਦੀ ਰਾਖੀ, ਐਨਵਾਇਰਮੈਂਟ ਨੂੰ ਪ੍ਰੋਟੈਕਟ ਕਰਨਾ। ਸੋ ਮੈਂ ਸਮਝਦਾ ਵੀ ਜਿਨ੍ਹਾਂ ਨੇ ਹਰੀਆਂ ਪੱਗਾਂ ਬੰਨ੍ਹੀਆਂ ਨੇ ਔਰ ਜਿਹੜੇ ਕਈ ਵਾਰੀ ਸਾਰੀ ਸਿੱਖ ਸਟਰਗਲ ਨੂੰ ਹੀ ਵਾਤਾਵਰਣ 'ਚ ਵਾੜ ਦੇਣਾ ਚਾਹੁੰਦੇ ਨੇ, ਉਹ ਇਹ ਨਹੀਂ ਕਹਿ ਸਕਦੇ ਕਿ ਜੀ ਸਾਡੀ ਗੱਲ ਨਹੀਂ ਹੋਈ। ਇਹ ਜ਼ਰੂਰੀ ਵੀ ਹੈ, ਕੋਈ ਉਹਨਾਂ ਦੇ ਕਹਿਣ ਤੇ ਨਹੀਂ ਹੈ ਤਾਂ ਮੈਂ ਲਾਈਟਰ ਵੇਨ 'ਚ ਕਹਿ ਰਿਹਾ, ਪਰ ਮੈਂ ਸਮਝਦਾ ਵੀ ਇਹਨਾਂ ਮਤਿਆਂ ਨੇ ਜਿੱਥੇ ਇਮੀਡੀਏਟ ਰਾਜਸੀ ਨਿਸ਼ਾਨਾ, ਸਾਡੀ ਹਥਿਆਰਬੰਦ ਸੰਘਰਸ਼ ਦੀ ਗੱਲ, ਧਾਰਮਿਕ ਔਰ ਜ਼ਾਤ ਪਾਤੀ ਕੋਹੜ ਤੋਂ ਛੁਟਕਾਰੇ ਦੀ ਗੱਲ, ਅਕਾਲ ਤਖਤ ਦੀ ਸੋਵਰਨਿਟੀ ਦੀ ਗੱਲ, ਹਰਮੰਦਰ ਸਾਹਿਬ ਦੇ ਵੈਟੀਕਨ ਸਟੇਟਸ ਦੀ ਗੱਲ, ਵਰਲਡ ਪਾਰਲੀਮੈਂਟ ਦੀ ਗੱਲ, ਨਵੇਂ ਕੈਲੰਡਰ ਦੀ ਗੱਲ, ਮੈਂ ਸਮਝਦਾ ਵੀ ਜਿਸ ਕਿਸਮ ਦੇ ਪ੍ਰੈਸ਼ਰ, ਦਬਾਅ, ਫੀਅਰ ਦੇ ਥੱਲੇ ਇਹ ਸਾਰਾ ਸਮਾਗਮ ਹੋਇਆ, ਉਹਦੇ 'ਚ ਇਹਨੂੰ ਐਜ਼ ਏ ਪੋਜ਼ਿਟਿਵ ਲਾਈਨ ਲੈਣਾ ਚਾਹੀਦਾ ਹੈ।
ਜੀ
ਇਸ ਚੋਂ ਪੋਜ਼ਿਟਿਵਿਟੀ ਦੇਖੀਏ, ਨੈਗੇਟਿਵਿਟੀ ਨਹੀਂ। ਹਾਲਾਂ ਸਾਡੇ ਕੁਝ ਵੀਰ ਭੈਣ ਸਾਡੇ ਤੇ ਸ਼ਾਇਦ ਇਸ ਗੱਲੋਂ ਪਹਿਲਾਂ ਵੀ ਨਾਰਾਜ਼ ਸਨ, ਉਹ ਬਾਹਰਲੇ ਸਿੱਖਾਂ ਦੇ ਨਾਰਾਜ਼ ਸੀ ਉੱਥੋਂ ਵਾਲੇ, ਕਿ ਤੁਸੀਂ ਸਾਨੂੰ ਧੱਕ ਧਕਾ ਕੇ ਭੇਜ ਰਹੇ ਹੋ।
ਜੀ
ਹਾਲਾਂ ਮੈਂ ਨਹੀਂ ਨਿੱਜੀ ਕਿਸੇ ਨੂੰ ਕਿਹਾ, ਪਰ ਮੈਨੂੰ ਇਹ ਲੱਗਦਾ ਸੀ ਕਿ ਇਹ ਵੇਲਾ ਬੇਸ਼ੱਕ ਕਮਜ਼ੋਰੀਆਂ ਨੇ, ਸਾਨੂੰ ਇਹ ਨਜ਼ਰ ਵੀ ਆਉਂਦਾ ਵੀ ਕਿੱਥੇ ਕਿੱਥੇ ਕੀ ਕਮਜ਼ੋਰ ਹੈ, ਪਰ ਕਈ ਵਾਰ ਤੁਸੀਂ ਜਿਵੇਂ ਇਹ ਹੁੰਦਾ ਵੀ ਇੱਕ ਤੁਹਾਡੀ ਯੂਨਿਟੀ ਦਿਖਾਉਣ ਦੀ ਮੋਮੈਂਟ ਹੁੰਦੀ ਹੈ ਔਰ ਇਸ ਦੇ ਲਈ ਅਸੀਂ ਆਪਣੀਆਂ ਧਿਰਾਂ ਦਾ ਵੀ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਪਾਰਟਿਸਪੇਸ਼ਨ ਕੀਤੀ, ਸ਼ਮੂਲੀਅਤ ਕੀਤੀ ਔਰ ਸਟੇਜ ਤੋਂ ਵੀ ਰੈਕਗਨਾਈਜ਼ ਕੀਤਾ ਗਿਆ। ਸੋ ਇਹ ਇਹਨਾਂ ਮਤਿਆਂ ਦੀ ਸਾਡੇ ਪੱਖ ਤੋਂ ਜਿਸ ਜਿਸ ਰਹੀ ਭਾਵਨਾ ਜੈਸੀ।
ਜੀ
ਤੁਲਸੀਦਾਸ ਦਾ ਜ਼ਰੂਰ ਕੋਟ ਕਰਨਾ ਹੈ।
ਜੀ ਡਾਕਟਰ ਸਾਹਿਬ, ਬਿਲਕੁਲ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਨਾਲ ਲੈਂਦੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.